ਮਸ਼ਹੂਰ ਬਾਲੀਵੁੱਡ ਅਦਾਕਾਰ ਰੁਸਤਮ ਹਿੰਦ ਦਾਰਾ ਸਿੰਘ ਦੇ ਪੁੱਤਰ ਅਵਤਾਰ ਸਿੰਘ ਦੇ ਨਾਲ ਕਰੋੜਾਂ ਦੀ ਠੱਗੀ ਵੱਜ ਗਈ ਹੈ। ਤਾਂ ਕਰੋੜਾਂ ਦੀ ਠੱਗੀ ਵੱਜਣ ਤੋਂ ਬਾਅਦ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਖਬਰ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸ ਦਈਏ ਕਿ ਹੁਣ ਰੁਸਤਮ ਹਿੰਦ ਦਾਰਾ ਸਿੰਘ ਦੇ ਪੁੱਤਰ ਅਵਤਾਰ ਸਿੰਘ ਨੇ ਇੱਕ ਜਿਹੜੀਆਂ ਦੋ ਕੰਪਨੀਆਂ ਸੀਗੀਆਂ, ਬਲੂ ਸਟਾਰ ਤੇ ਹੋਰ ਦੋ ਕੰਪਨੀਆਂ ਦੇ ਵਿੱਚ ਇਨਵੈਸਟ ਕੀਤਾ ਸੀਗਾ, ਪੈਸੇ ਲਗਾਏ ਸੀਗੇ। ਹਾਲਾਂਕਿ ਕੰਪਨੀ ਨੇ ਕਿਹਾ ਸੀਗਾ ਕਿ ਅਸੀਂ ਇੱਕ ਪੰਜ ਤਾਰਾ ਹੋਟਲ ਖੋਲ੍ਹਣ ਲੱਗੇ ਹਾਂ, ਤਾਂ ਉਸ ਹੋਟਲ ਦੇ ਲਈ ਤੁਹਾਨੂੰ ਜੋ ਹੈ ਉਹ ਨਿਵੇਸ਼ ਕਰਨਾ ਹੋਵੇਗਾ ਤੇ ਉਸ ਤੋਂ ਬਾਅਦ ਤੁਹਾਨੂੰ ਰਿਟਰਨਸ ਦਾ ਭੁਗਤਾਨ ਕੀਤਾ ਜਾਵੇਗਾ। ਤਾਂ ਹਾਲਾਂਕਿ ਜਦੋਂ ਦੋਨੋਂ ਕੰਪਨੀਆਂ ਨੇ ਬਹੁਤ ਚੰਗਾ ਪ੍ਰਸਤਾਵ ਦੱਸਿਆ ਤਾਂ ਦਾਰਾ ਸਿੰਘ ਦੇ ਪੁੱਤਰ ਨੂੰ ਇਹ ਪ੍ਰਸਤਾਵ ਬਹੁਤ ਜ਼ਿਆਦਾ ਵਧੀਆ ਲੱਗਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇਹ ਪ੍ਰਸਤਾਵ ਨੂੰ ਮਨਜ਼ੂਰ ਕਰ ਲਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਕੁਝ ਪੈਸਿਆਂ ਦੀ ਅਦਾਇਗੀ ਜਿਹੜੀ ਕਰੋੜਾਂ ਦੇ ਵਿੱਚ ਸੀਗੀ ਉਹ ਪਹਿਲਾਂ ਹੀ ਕਰ ਦਿੱਤੀ ਤੇ ਬਾਕੀ ਬਾਅਦ ਦੇ ਵਿੱਚ ਪੈਸੇ ਦੇਣੇ ਸਨ। ਤੇ ਜਿਸ ਤੋਂ ਬਾਅਦ ਪਹਿਲਾਂ ਕੰਪਨੀ ਨੇ ਜਦੋਂ ਪੈਸੇ ਲੈ ਲਏ ਤਾਂ ਪੰਜ ਤਾਰਾ ਹੋਟਲ ਦਾ ਨਾਮ ਦੱਸਿਆ, ਤਾਂ ਪੂਰੀਆਂ ਚੀਜ਼ਾਂ ਦੱਸੀਆਂ, ਤਾਂ ਦਾਰਾ ਸਿੰਘ ਨੇ ਆਪਣੇ ਪੁੱਤਰ ਦੇ ਨਾਲ ਜੋ ਹੈ ਉਹਨਾਂ ਨੇ ਨਿਵੇਸ਼ ਕਰ ਦਿੱਤਾ। ਤਾਂ ਉਹਨਾਂ ਨੂੰ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ, ਪ੍ਰਭਾਵਿਤ ਹੋ ਗਏ। ਪਰ ਉਸ ਤੋਂ ਬਾਅਦ ਕੰਪਨੀ ਨੇ ਕੁਝ ਸਮੇਂ ਪਹਿਲਾਂ ਤਾਂ ਰਿਟਰਨਸ ਦਿੱਤੀਆਂ, ਪਰ ਉਸ ਤੋਂ ਬਾਅਦ ਭੁਗਤਾਨ ਕਰਨਾ ਬੰਦ ਕਰ ਦਿੱਤਾ। ਤੇ ਜਦੋਂ ਭੁਗਤਾਨ ਨਾ ਹੋਇਆ ਤਾਂ ਅਵਤਾਰ ਸਿੰਘ ਨੂੰ, ਉਹਨਾਂ ਦਾਰਾ ਸਿੰਘ ਦੇ ਪੁੱਤਰ ਨੂੰ ਇਹ ਮਹਿਸੂਸ ਹੋਇਆ ਕਿ ਕਿਤੇ ਨਾ ਕਿਤੇ ਧੋਖਾਧੜੀ ਹੈ। ਤਾਂ ਧੋਖਾਧੜੀ ਕਰੋੜਾਂ ਦੇ ਮਾਮਲੇ ਦੇ ਵਿੱਚ ਹੋਈ ਹੈ, ਯਾਨੀ ਕਿ ਉਹਨਾਂ ਨੇ ਐਡਵਾਂਸ ਪੈਸੇ ਜਿਹੜੇ ਸੀਗੇ ਉਹ ਲਗਾਏ ਹੋਏ ਸੀਗੇ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਰੁਸਤਮੇ ਹਿੰਦ ਦਾਰਾ ਸਿੰਘ ਦੇ ਪੁੱਤਰ ਨਾਲ ਕਰੋੜਾਂ ਦੀ ਠੱਗੀ ਜਿਹੜੀ ਆ ਵੱਡੀਆਂ ਕੰਪਨੀਆਂ ਨੇ, ਸਟਾਕ ਮਾਰਕੀਟ ਦੀਆਂ ਕੰਪਨੀਆਂ ਨੇ ਮਾਰੀ ਹੈ, ਜਿਸ ਦੇ ਨਾਲ ਉਹਨਾਂ ਨੂੰ ਇੱਕ ਪੰਜ ਤਾਰਾ ਹੋਟਲ ਦਾ ਸੁਪਨਾ ਦਿਖਾਇਆ ਗਿਆ। ਉਹਨਾਂ ਦੇ ਵਿੱਚ ਪਾਰਟਨਰਸ਼ਿਪ ਹੋਵੇਗੀ, ਪੈਸਾ ਲਗਾਉਣਾ ਹੋਵੇਗਾ ਤਾਂ ਵਧੀਆ ਇੱਕ ਪੰਜ ਤਾਰਾ ਹੋਟਲ ਬਣ ਰਿਹਾ ਤੇ ਇਹ ਸਾਰੀਆਂ ਚੀਜ਼ਾਂ ਨਾਲ ਪ੍ਰਭਾਵਿਤ ਕਰ ਦਿੱਤਾ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇੰਟਰਸਟ ਦਿਖਾਉਂਦੇ ਹੋਏ ਕੁਝ ਪੈਸੇ ਨਿਵੇਸ਼ ਕਰ ਦਿੱਤੇ। ਤਾਂ ਨਾਲ ਦੀ ਨਾਲ ਜਦੋਂ ਪੈਸੇ ਨਿਵੇਸ਼ ਕੀਤੇ ਤਾਂ ਕਿਹਾ ਕਿ ਤੁਹਾਨੂੰ ਰਿਟਰਨਸ ਦਾ ਭੁਗਤਾਨ ਕੀਤਾ ਜਾਵੇਗਾ, ਤਾਂ ਸਟੂਡੀਓ ਇੱਕ ਖਰੀਦਣਾ ਹੋਵੇਗਾ। ਸਟੂਡੀਓ ਖਰੀਦਣ ਤੋਂ ਬਾਅਦ ਚੀਜ਼ਾਂ ਕੁਝ ਜਿਹੜੀਆਂ ਟੈਕਨੀਕਲ ਸੀਗੀਆਂ ਜਾਂ ਹੋਰ ਚੀਜ਼ਾਂ ਉਹ ਜਿਹੜੀਆਂ ਉਹਨਾਂ ਨਾਲ ਪ੍ਰਭਾਵਿਤ ਕਰ ਦਿੱਤਾ। ਤੇ ਜਿਸ ਤੋਂ ਬਾਅਦ ਰਿਟਰਨਸ ਜਿਹੜੀਆਂ ਕੁਝ ਕੁ ਸਮੇਂ ਆਈਆਂ, ਉਸ ਤੋਂ ਬਾਅਦ ਰਿਟਰਨਸ ਦਾਰਾ ਸਿੰਘ ਦੇ ਪੁੱਤਰ ਨੂੰ ਮਿਲਣੀਆਂ ਬੰਦ ਹੋ ਗਈਆਂ, ਜਿਸ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਸ਼ਾਇਦ ਹੁਣ ਠੱਗੀ ਵਾਲਾ ਕੰਮ ਹੋ ਗਿਆ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਮਾਮਲਾ ਪੁਲਿਸ ਤੱਕ ਪਹੁੰਚਾ ਦਿੱਤਾ। ਤਾਂ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਪੂਰਾ ਪੂਰਾ ਮਾਮਲਾ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਦੇਖਿਆ ਜਾ ਰਿਹਾ। ਤਾਂ ਹੁਣ ਪੁਲਿਸ ਨੂੰ ਰਿਪੋਰਟ ਦਿੱਤੀ ਗਈ ਹੈ, ਪੁਲਿਸ ਨੂੰ ਦੱਸਿਆ ਗਿਆ ਹੈ ਕਿ ਹੁਣ ਨੋਟਿਸ ਉਹਨਾਂ ਨੂੰ ਜਲਦ ਦੇਣਾ ਚਾਹੀਦਾ ਹੈ। ਰਿਪੋਰਟ ਦੇ ਵਿੱਚ ਕੀ ਕੁਝ ਹੈ, ਪੂਰੀਆਂ ਜਿਹੜੀਆਂ ਚੀਜ਼ਾਂ ਜਾਂ ਪੂਰੇ ਜਿਹੜੇ ਸਬੂਤ ਨੇ ਉਹ ਇਕੱਠੇ ਕਰਨ ਦੇ ਆਦੇਸ਼ ਹੋ ਗਏ ਨੇ ਪੁਲਿਸ ਨੂੰ। ਔਰ ਉਸ ਤੋਂ ਬਾਅਦ ਇਹ ਮਾਮਲਾ ਹੁਣ ਕਾਫੀ ਸੋਸ਼ਲ ਮੀਡੀਆ ਤੇ ਭਖਦਾ ਹੋਇਆ ਨਜ਼ਰ ਆ ਰਿਹਾ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰੁਸਤਮ ਹਿੰਦ ਦਾਰਾ ਸਿੰਘ ਦੇ ਪੁੱਤਰ ਦੇ ਨਾਲ ਕਰੋੜਾਂ ਦੀ ਠੱਗੀ ਵੱਜੀ ਹੈ। ਇੱਕ ਪੰਜ ਤਾਰਾ ਹੋਟਲ ਦੇ ਨਾਮ ਦੇ ਉੱਤੇ ਪੈਸੇ ਜਿਹੜੇ ਹੜੱਪੇ ਗਏ ਨੇ, ਜਿਸ ਤੋਂ ਬਾਅਦ ਹੁਣ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ।